ਜਾ ਰਹੀ ਹੈ, ਕੀ ਕਹਿਣਾ ਇਹਦੇ ਬਾਰੇ ਔਰ ਕਿੱਥੇ ਕਿੱਥੇ ਜਾ ਰਹੀ ਹੈ?
ਦੇਖੋ ਜੀ, ਗੁਰੂ ਪਾਤਸ਼ਾਹ ਨੇ ਐਡਾ ਵਧੀਆ ਕੰਮ ਕਰਾਇਆ ਪੰਜਾਬ ਦੇ ਸ਼ਰਵਣ ਪੁੱਤ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਕੋਲੋਂ ਕਿ ਦਿੱਲੀ ਦਰਬਾਰ ਦੇ ਹੁਣ ਤਾਈਂ ਧੱਕੇ ਹੀ ਹੁੰਦੇ ਆਏ ਆ, ਪੰਜਾਬ ਦੇ ਖਿਲਾਫ ਧੱਕੇ ਹੀ ਹੁੰਦੇ ਆਏ ਆ, ਲੇਕਿਨ ਦਿੱਲੀ 'ਚ ਐਸੀ ਸਰਕਾਰ ਬਣੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ, ਜਿਹਨੇ ਸਰਵਣ ਪੁੱਤ ਬਣ ਕੇ ਬਜ਼ੁਰਗਾਂ ਨੂੰ ਵੱਖ-ਵੱਖ ਤੀਰਥ ਸਥਾਨਾਂ ਦੇ ਦਰਸ਼ਨ ਕਰਾਉਣ ਦੀ ਜਿਹੜੀ ਕਵਾਇਦ ਸ਼ੁਰੂ ਕੀਤੀ, ਜਿਹੜਾ ਪੁੰਨ ਦਾ ਕੰਮ ਸ਼ੁਰੂ ਕੀਤਾ, ਉਹੀ ਪੁੰਨ ਦਾ ਕੰਮ ਅੱਜ ਭਗਵੰਤ ਮਾਨ ਜੀ ਪੰਜਾਬ ਦੇ ਵਿੱਚ ਕਰਾ ਰਹੇ। ਅੱਜ ਕੋਟਕਪੂਰੇ ਦੇ ਵਿੱਚੋਂ ਦਸਵਾਂ ਜਥਾ ਜਾ ਰਿਹਾ ਵੱਖ-ਵੱਖ ਤੀਰਥ ਸਥਾਨਾਂ ਤੇ, ਤੇ ਇਹਨਾਂ ਦਾ ਸਟੇ ਵੱਖ-ਵੱਖ ਗੁਰਦੁਆਰਾ ਸਾਹਿਬਾਨਾਂ ਦੇ ਦਰਸ਼ਨ ਕਰਦਿਆਂ ਕਰਦਿਆਂ ਅੱਜ ਸ਼ਾਮ ਨੂੰ ਸ਼ਾਮ ਨੂੰ ਜਾ ਕੇ ਸ਼੍ਰੀ ਅਨੰਦਪੁਰ ਸਾਹਿਬ ਉੱਥੇ ਜਾ ਕੇ ਸਟੇ ਹੋਣਾ। ਸੋ ਮੇਰੇ ਮੈਂ ਆਪਦੇ ਆਪ ਨੂੰ ਬੜਾ ਭਾਗਾਂ ਵਾਲਾ ਸਮਝਦਾ ਕਿ ਅੱਜ ਮੈਂ ਇਹਨਾਂ ਦੇ ਇਸ ਸੰਗਤ ਦੇ ਦਰਸ਼ਨ ਕਰ ਸਕਿਆ ਜਿਹੜੇ ਅੱਜ ਉੱਥੇ ਜਾ ਰਹੇ। ਬਹੁਤ ਤੁਹਾਡਾ ਬਹੁਤ ਧੰਨਵਾਦ।
ਨਹੀਂ, ਇਹ ਤੋਂ ਇਹ ਤੋਂ ਪਹਿਲਾਂ ਕਿੱਥੇ ਕਿੱਥੇ ਗਈਆਂ ਯਾਤਰਾ?
ਤੇ ਖਾਟੂ ਸ਼ਾਮ ਗਈਆਂ ਜੀ, ਵੈਸ਼ਨੋ ਦੇਵੀ ਗਈਆਂ ਜੀ, ਸ਼੍ਰੀ ਅੰਮ੍ਰਿਤਸਰ, ਚਿੰਤਪੁਰਨੀ, ਅੰਮ੍ਰਿਤਸਰ ਸਾਹਿਬ, ਦਰਬਾਰ ਸਾਹਿਬ, ਫਤਿਹਗੜ੍ਹ ਸਾਹਿਬ।
ਜੀ ਜੀ।
ਮਤਲਬ ਬਹੁਤ ਖੁਸ਼ੀ, ਸੰਗਤ ਬਹੁਤ ਅਸੀਸਾਂ ਦਿੰਦੀ ਹੈ ਸਾਡੀਆਂ ਮਾਤਾਵਾਂ ਭੈਣਾਂ। ਕਈਆਂ ਦੇ ਮਨ 'ਚ ਹੀ ਰਹਿ ਜਾਂਦਾ ਸੀ ਵੀ ਅਸੀਂ ਵੀ ਜਾ ਸਕਦੇ ਹਾਂ। ਸੋ ਇਹ ਜਿਹੜਾ ਇਹ ਪੁੰਨ ਦਾ ਕੰਮ ਪੰਜਾਬ ਦਾ ਸ਼ਰਵਣ ਪੁੱਤ ਭਗਵੰਤ ਮਾਨ ਕਰ ਰਿਹਾ ਹੈ।
ਨਹੀਂ, ਰੇਲ ਸੇਵਾ, ਜਹਾਜ਼ਾਂ ਦੀ ਸੇਵਾ ਬਾਰੇ?
ਉਹ ਰੇਲ ਸੇਵਾ ਵਾਲੇ ਤਾਂ ਮੋਦੀ ਸਾਹਿਬ ਪੈਸੇ ਲੈ ਕੇ ਮੁੱਕਰ ਗਏ। ਹਜੂਰ ਸਾਹਿਬ ਵੀ ਭੇਜਣੇ ਸੀਗੇ ਨਾ ਜੀ, ਤੇ ਹੋਰ ਜਿਹੜੇ ਆਪਣੇ ਪੁਰੀ ਪੁਰੀ ਮੰਦਿਰ ਦੇ ਦਰਸ਼ਨ ਕਰਨ ਜਾਣੇ ਸੀ, ਜਗਨਨਾਥਪੁਰੀ, ਉਹ ਪੈਸੇ ਲੈ ਕੇ ਮੁੱਕਰ ਗਏ। ਪਤਾ ਨਹੀਂ ਹਰੇਕ ਗੱਲ ਨੂੰ ਵੋਟਾਂ ਨਾਲ ਹੀ ਜੋੜ ਲੈਂਦੇ ਆ, ਡਰ ਜਾਂਦੇ ਆ ਕਿਤੇ। ਤੇ ਫਿਰ ਉਹ ਮੁੱਖ ਮੰਤਰੀ ਸਾਹਿਬ ਕਹਿੰਦੇ ਫਿਰ ਇਹ ਰੇਲ ਮੁੱਕਰ ਗਿਆ, ਆਪਾਂ ਜਹਾਜ਼ਾਂ ਤੇ ਭੇਜ ਦਿਆਂਗੇ। ਸੋ ਜਹਾਜ਼ਾਂ ਦਾ ਵੀ ਕੰਮ ਕਰ ਰਹੇ ਆ ਮੁੱਖ ਮੰਤਰੀ ਸਾਹਿਬ, ਗੁਰੂ ਸਾਹਿਬ ਮਿਹਰ ਕਰਨ। ਇਹ ਇਹ ਆਪਾਂ ਜਿਹੜਾ ਆਸ਼ੀਰਵਾਦ ਆ ਇਹ ਲੈਣਾ ਹੀ ਆ ਸੰਗਤ ਤੋਂ, ਗੁਰੂ ਸਾਹਿਬ ਮਿਹਰ ਕਰਨ।
ਜਹਾਜ਼ਾਂ ਰਾਹੀਂ ਕਦੋਂ ਯਾਤਰਾ ਸ਼ੁਰੂ ਹੋ ਜੂਗੀ ਜੀ?
ਜਲਦੀ ਜੀ, ਜਲਦੀ ਜਲਦੀ, ਉਹ ਵੀ ਲਾਟਰੀ ਕੱਢਿਆ ਕਰਾਂਗੇ, ਪਾ ਦਿਆ ਕਰਾਂਗੇ।
ਇੱਕ ਜਿਹੜੀ ਇੱਕ ਇੱਕ ਕਿੱਟ ਦਿੰਦੇ ਹੋ ਸਾਰਿਆਂ ਨੂੰ, ਇਹਦੇ 'ਚ ਕੀ ਕੁਛ ਹੁੰਦਾ?
ਇਹਦੇ 'ਚ ਸਾਰਾ ਵਰਤੋਂ ਦਾ ਸਮਾਨ, ਤਾਂ ਕਿ ਕਿਸੇ ਵੀ ਸ਼ਰਧਾਲੂ ਨੂੰ, ਯਾਤਰੂ ਨੂੰ, ਤੀਰਥ ਯਾਤਰੂ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ, ਨਾ ਕੋਈ ਪੇਸਟ ਦੀ, ਨਾ ਬਰੱਸ਼ ਦੀ, ਨਾ ਪਾਣੀ ਦੀ, ਸਾਰਾ ਕੁਝ।
ਸਾਰਾ ਵਰਤੋਂ।
ਠੀਕ ਹੈ ਸਰ।